ਗੁਬਾਲਿਆਂ ਪਾਸ ਆਪਾ ਮੁੱਕ ਗਿਆ ਡਰਮੀਆਂ ਵਿੱਚੋਂ ਆਟਾ ਝਾੜੂ ਵਾਲਿਆਂ ਪਾਸ ਆਪਾ ਮੁੱਕ ਗਿਆ ਡਰਮੀਆਂ ਵਿੱਚੋਂ ਆਟਾ ਜਿਹੜੀ ਕਨੇਸਾਂ ਚੰਗੀ ਆਇਓ ਬਣ ਗਈ ਮਾੜੀ ਵੇ ਹੁਣ ਕਿਉਂ ਨਹੀਂ ਛੇਤੀ ਆਉਂਦੀ ਕਣਕਡੀਪੂ ਵਾਲੀ ਵੇ ਕਿਉਂ 15 ਕਿਲੋ ਹੋ ਗਈ ਆ ਕਣਕਡੀਪੂ ਵਾਲੀ ਵੇ ਨਹੀਂ ਇਹ ਸਵਾਹ ਵਾਲਿਆ ਲੋਕੀ ਨਹੀਂ ਪਹਿਲਾਂ ਵੋਟਾਂ ਗਏ ਸੀ ਠੋਕੀ ਇਹ ਸਵਾਹ ਵਾਲਿਆ ਲੋਕੀ ਨਹੀਂ ਪਹਿਲਾਂ ਵੋਟਾਂ ਗਏ ਸੀ ਠੋਕੀ ਔਖੇ ਟਾਈਮ ਤੇ ਪਤਾ ਲੱਗਦਾ ਈ ਚੰਗੇ ਮਾਰਿਆਂ ਦਾ ਨਹੀਂ ਪਹਿਲਾਂ ਵਿਆਹ ਜਿੰਨਾ ਸੀ ਝਾ ਲੋਕਾਂ ਨੂੰ ਝਾੜੂ ਵਾਲਿਆਂ ਦਾ ਨਹੀਂ ਪਹਿਲਾਂ ਵਿਆਹ ਜਿੰਨਾ ਸੀ ਝਾ ਲੋਕਾਂ ਨੂੰ ਝਾੜੂ ਵਾਲਿਆਂ ਦਾ ਵੇ ਪਹਿਲਾਂ ਕਹਿੰਦੇ ਸੀ ਵਧੀਆ ਵਧੀਆ ਕੰਮ ਚਲਾਵਾਂਗੇ ਹਜ਼ਾਰ-ਹਜ਼ਾਰ ਰੁਪਈਆ ਬੀਬੀਆਂ ਦੇ ਖਾਤਿਆਂ ਵਿੱਚ ਪਾਵਾਂਗੇ ਆਸਾਂ ਦਿਲ ਦੀਆਂ ਦਿਲ ਵਿੱਚ ਰਹਿ ਗਈਆਂ ਵਿਆਥਾਂ ਦਿਲ ਦੀਆਂ ਦਿਲ ਵਿੱਚ ਰਹਿ ਗਿਆ ਬੀਬੀਆਂ ਦੀ ਕਿਸਮਤੀ ਮਾੜੀ ਵੇ ਬੀਬੀਆਂ ਦੀ ਕਿਸਮਤੀ ਮਾੜੀ ਵੇ ਹੁਣ ਕਿਉਂ ਨਹੀਂ ਛੇਤੀ ਆਉਂਦੀ ਕਣਕ ਡੀਪੂ ਵਾਲੀ ਵੇ ਫੇ ਹੁਣ ਕਿਉਂ ਨਹੀਂ ਛੇਤੀ ਆਉਂਦੀ ਕਣਕ ਡੀਪੂ ਵਾਲੀ ਵੇ ਜਿਹੜੀ 30 ਕਿਲੋ ਪਹਿਲਾਂ ਆਉਂਦੀ ਸੀ ਉਹ 15 ਕਿਲੋ ਕਰਤੀਆ ਨੀ ਅੱਗੇ ਅੱਗੇ ਵੇਖੀ ਜਾਏ ਸਰਕਾਰ ਹੋਰ ਕਿਵੇਂ ਕੰਮ ਕਰਦੀ ਆ ਜਿਹੜੀ 30 ਕਿਲੋ ਪਹਿਲਾਂ ਆਉਂਦੀ ਸੀ ਉਹ 15 ਕਿਲੋ ਕਰਤੀਆ ਨੀ ਅੱਗੇ ਅੱਗੇ ਵੇਖੀ ਜਾਵੇਂ ਸਰਕਾਰ ਹੋਰ ਕਿਵੇਂ ਕੰਮ ਕਰਦੀ ਆ ਡੀਪੂ ਵਿੱਚੋਂ ਨਾ ਕਟਿਆ ਗਏ ਕਈ ਵਿਚਾਰਿਆਂ ਦਾ ਨੀ ਡੀਪੂ ਵਿੱਚੋਂ ਨਾ ਕਟਿਆ ਗਿਆ ਕਈ ਵਿਚਾਰਿਆਂ ਦਾ ਨੀ ਪਹਿਲਾਂ ਵ્યાਹ ਜਿੰਨਾ ਸੀ ਚਾਹ ਲੋਕਾਂ ਨੂੰ ਝਾੜੂ ਵਾਲਿਆਂ ਦਾ ਨੀ ਪਹਿਲਾਂ ਵ્યાਹ ਜਿੰਨਾ ਸੀ ਚਾਹ ਲੋਕਾਂ ਨੂੰ ਝਾੜੂ ਵਾਲਿਆਂ ਦਾ ਜੇ ਇਹਨੇ ਕੰਮ ਹੋਣੇ ਨਹੀਂ ਸੀ ਫਿਰ ਕਿਉਂ ਐਨਾ ਬੋਲ ਆਵੇ ਭਵੰਤਮਾਨ ਨੂੰ ਲੋਕਾਂ ਨੇ ਸੀ ਵੋਟਾਂ ਦੇ ਨਾਲ ਤੋਲਿਆ ਵੇ ਜੇ ਇਹਨੇ ਕੰਮ ਕਰਨੇ ਨਹੀਂ ਸੀ ਫਿਰ ਕਿਉਂ ਇੰਨਾ ਬੋਲਿਆ ਵੇ ਭੰਤਮਾਂ ਨੂੰ ਲੋਕਾਂ ਨੇ ਸੀ ਬੋਟਾਂ ਦੇ ਨਾਲ ਤੋਲਿਆ ਵੇ ਮੈਂ ਕੱਲੀ ਨਹੀਂ ਕਹਿੰਦੀ ਆਖੇ ਦੁਨੀਆ ਸਾਰੀ ਵੇ ਹੁਣ ਕਿਉਂ ਨਹੀਂ ਛੇਤੀ ਆਉਂਦੀ ਕਣਕੱਡੀ ਪੂ ਵਾਲੀ ਵੇ ਕਿਉਂ 15 ਕਿਲੋ ਕਰਤੀ ਆ ਕਣਕੱਡੀ ਪੂ ਵਾਲੀ ਵੇ ਨੀ ਕਈਆਂ ਨੇ ਤਾਂ ਆਖਣੇ ਧਰਮਾ ਗੀਤ ਕਿਦਾਂ ਦੇ ਲਿਖਦਾ ਏ ਹਰ ਕੋਈ ਪਹਿਲਾ ਬੰਦਾ ਬਿੱਲੋ ਆਪਣੇ ਘਰ ਨੂੰ ਖਿੱਚਦਾ ਏ ਨੀ ਕਈਆਂ ਨੇ ਤਾਂ ਆਖਣੇ ਧਰਮਾ ਗੀਤ ਕਿਦਾਂ ਦੇ ਲਿਖਦਾ ਏ ਖਰ ਕੋਈ ਤਾਂ ਬੰਦਾ ਪਹਿਲਾਂ ਆਪਣੇ ਘਰ ਨੂੰ ਖਿੱਚਦਾ ਏ ਜਦੋਂ ਲੋੜ ਹੁੰਦੀ ਏ ਵੋਟਾਂ ਦੀ ਉਦੋਂ ਚੇਤ ਆ ਜਾਂਦਾ ਈ ਮਾੜਿਆਂ ਦਾ ਨਹੀਂ ਪਹਿਲਾਂ ਵਿਆਹ ਜਿੰਨਾ ਸੀ ਚਾ ਲੋਕਾਂ ਨੂੰ ਝਾੜੂ ਵਾਲਿਆਂ ਦਾ ਨਹੀਂ ਪਹਿਲਾਂ ਵਿਆਹ ਜਿੰਨਾ ਸੀ ਚਾ ਲੋਕਾਂ ਨੂੰ ਝਾੜੂ ਵਾਲਿਆਂ ਦਾ ਵੇ ਹੁਣ ਕਿਉਂ ਨਹੀਂ ਛੇਤੀਆਂ ਦੀ ਕਲਕ ਦੀਪੂ ਵਾਲੀ ਵੇ ਵਾਹ ਜੀ ਵਾਹ